ਬਟਾਲਾ ਪੁਲਿਸ ਵੱਲੋਂ ਬਦਲੇ ਕਾਨੂੰਨਾਂ ਬਾਰੇ ਸਥਾਨਿਕ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਜਾਗਰੂਕ ਆਈਪੀਸੀ ਦੇ ਬਦਲ ਚ ਪੁਲਿਸ ਨੂੰ ਮਦਦ ਲਈ ਲਗਾਏ ਗਏ ਹਨ ਲੀਗਲ ਅਧਿਕਾਰੀ ਅੱਜ ਪਹਿਲੀ ਜੁਲਾਈ ਤੋਂ ਦੇਸ਼ ਭਰ ਚ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋ ਗਏ ਹਨ ਉੱਥੇ ਆਈਪੀਸੀ ਅਤੇ ਸੀਆਰਪੀਸੀ ਨੂੰ ਬਦਲ ਕੇ ਕਾਨੂੰਨ ਦੇ ਇਹ ਕੋਡ ਭਾਰਤੀ ਸਿਵਲ ਡਿਫੈਂਸ ਕੋਡ ਭਾਰਤੀ ਨੈਂਕ ਸਹਿਤਾ ਅਤੇ ਭਾਰਤੀ ਸਬੂਤ ਐਕਟ ਕੀਤੇ ਹਨ ਨਵੇਂ ਕਾਨੂੰਨਾਂ 'ਚ ਕੁਝ ਧਰਾਵਾਂ ਨੂੰ ਹਟਾ ਕੇ ਕੁਝ ਨਵੀਆਂ ਧਰਾਵਾਂ ਦੀ ਜੋੜੀ ਗਈ ਹੈ। ਇਹ ਹਨ ਕਾਨੂੰਨ ਵਿੱਚ ਨਵੀਆਂ ਧਰਾਵਾਂ ਸ਼ਾਮਲ ਹੋਣ ਤੋਂ ਬਾਅਦ ਆਮ ਲੋਕਾਂ ਦੇ ਨਾਲ-ਨਾਲ ਪੁਲਿਸ, ਵਕੀਲਾਂ ਤੇ ਅਦਾਲਤਾਂ ਦੇ ਕੰਮਕਾਜ ਵਿੱਚ ਵੀ ਕਾਫੀ ਬਦਲਾਅ ਆਉਣ ਵਾਲਾ ਹੈ। ਜਿਸ ਨੂੰ ਲੈ ਕੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧਿਕਾਰੀਆਂ ਵੱਲੋਂ ਸਥਾਨਕ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਐਸਪੀ ਬਟਾਲਾ ਜਸਵੰਤ ਕੌਰ ਕਹਿਣਾ ਸੀ ਕਿ ਇਹ ਬਦਲਾਅ ਜਿੱਥੇ ਪੁਲਿਸ ਦੇ ਕੰਮਕਾਜ ਲਈ ਚੰਗਾ ਹੈ ਉੱਥੇ ਹੀ ਆਮ ਨਾਗਰਿਕਾਂ ਦੇ ਹੱਕ 'ਚ ਹੈ ਅਤੇ ਉਹਨਾਂ ਦੇ ਕੁਝ ਹੱਕ 'ਚ ਵਾਅਦਾ ਕੀਤਾ ਗਿਆ ਹੈ। ਉਥੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਭਾਵੇਂ ਇਹ ਅੱਜ ਤੋਂ ਲਾਗੂ ਹੋਏ ਹਨ ਲੇਕਿਨ ਇਹਨਾਂ ਲਈ ਪੁਲਿਸ ਦੇ ਅਧਿਕਾਰੀ ਜੋ ਥਾਣੇ 'ਚ ਤਾਇਨਾਤ ਹਨ ਉਹਨਾਂ ਨੂੰ ਵਿਸ਼ੇਸ਼ ਟ੍ਰੇਨਿੰਗ ਦਿੱਤੀ ਗਈ ਹੈ ਅਤੇ ਇਸ ਤੋਂ ਇਲਾਵਾ ਉਹਨਾਂ ਨੂੰ ਲੀਗਲ ਅਫਸਰ ਦੇ ਤੌਰ ਤੇ ਦੋ ਵਕੀਲ ਵੀ ਮਿਲੇ ਹਨ ਜੋ ਉਹਨਾਂ ਨੂੰ ਮਦਦ ਕਰਨਗੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ ਅੱਜ ਅਸੀਂ ਪ੍ਰੈਸ ਜਰੀਏ ਜਿਹੜੇ ਮੌਤਵਾਰ ਬੰਦੇ ਆ ਪ੍ਰਧਾਨਾ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ ਜਿਹੜਾ ਆਈਪੀਸੀ ਉਹ ਉਹ ਜਿਹੜੀ ਬੀਐਨਐਸ ਵਿੱਚ ਕਨਵਰਟ ਕੀਤੀ ਗਈ ਆ ਤੇ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ ਆਈਪੀਸੀ ਦੀਆਂ 511 ਸੀਗੀਆਂ ਉਹਨਾਂ ਨੂੰ ਘਟਾ ਕੇ 358 ਕੀਤਾ ਗਿਆ ਵਾ ਜਿਹੜੀ ਸਾਡੀ ਸੀਆਰਪੀਸੀ ਆ ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਉਹ ਸਾਡੀਆਂ ਹੈਗੀਆਂ ਸੀ 484 ਉਹਨਾਂ ਨੂੰ 500 ਉਹਨਾਂ ਨੂੰ ਵਧਾ ਦਿੱਤਾ ਗਿਆ ਉਹਨਾਂ ਨੂੰ 500 ਕੀਤਾ ਗਿਆ ਵਾ ਤੇ ਜਿਹੜਾ ਸਾਡਾ ਐਵੀਡੈਂਸ ਐਕਟ ਸੀਗਾ ਉਹਦੇ ਵਿੱਚ ਪਹਿਲਾਂ 160 ਸੀ ਉਹਨੂੰ 170 ਕੀਤਾ ਗਿਆ ਵਾ ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਵੀ ਜਾਂਦਾ ਕਾਨੂੰਨ ਕਿ ਤਾਂ ਜੋ ਕਿ ਇਸ ਇਹਨੂੰ ਇਸ ਕਰਕੇ ਅਸੀਂ ਤੁਹਾਡੇ ذریعے ਹਰ ਇਕੱਲੇ-ਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਆ ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ जानकारी हो जाए हाँ जी यदि ट्रेनिंग जी ऑलरेडी हो चुकी है कोई साढ़े फिजिकली ट्रेनिंग हुई है फलोर हुई है साड़ी जान खेला हुई है ट्रेनिंग साढ़े जी ऑफलाइन हुई है वो साढ़े पुलिस लाइन के ट्रेनिंग हुई है तारा। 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 मेरा नाम है महताब कौर ओलग मेरी अपॉइंटमेंट हुई है असिस्टेंट लीगल ऑफिसर पंजाब पुलिस ਹਾਂਜੀ ਸਰ ਸਾਡਾ ਕੰਮ ਆ ਜਦੋਂ ਤੋਂ ਐਫਆਈਆਰ ਲੌਂਚ ਹੋਗੀ ਉਦੋਂ ਤੋਂ ਲੈ ਕੇ ਛਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ ਉਹ ਸਾਡੇ ਥਰੂ ਜਾਊਗੀ ਹਾਂਜੀ ਹਾਂਜੀ ਮੈਂ ਜਿਵੇਂ ਮੈਂ ਪਹਿਲਾਂ ਵੀ ਬਾਰ-ਬਾਰ ਕਿਹਾ ਕਿ ਜੋ ਵੀ ਚੇਂਜਸ ਆਏ ਨੇ ਉਹਨਾਂ ਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਪਹਿਲੀ ਤੇ ਗੱਲ ਇਹ ਕਿ ਪੁਲਿਸ ਨੂੰ ਸਾਰੀ ਟ੍ਰੇਨਿੰਗ ਪ੍ਰੋਪਰਲੀ ਦਿੱਤੀ ਹੋਈ ਆ

ਇਹਨੂੰ ਤੁਸੀਂ ਅਪਲੋਡ ਕਰ ਸਕਦੇ ਹੋ ਜੀ ਅਗਲਾ ਸਾਰੇ ਸਿਸਟਮ ਸਾਰੇ ਜਿਹੜੇ ਉਹ ਆਈਪੀ ਸੀ ਦੇ ਅਕੋਰਡਿੰਗਲੀ ਕਰ ਰਹੇ ਸੀ ਉਹ ਨਵਾਂ ਇੱਕ ਅੱਜ ਫਰਮ ਫਸ ਜੁੜਾਇਆ ਚਿੰਨ੍ਹ ਕਿ ਕਿ ਟ੍ਰੇਨਿੰਗ ਫੋਕਸ ਹੋ ਰਿਹਾ ਇੱਕ ਤਰੀਕੇ ਨਾਲ ਸਰ ਸਾਡੀਆਂ ਪ੍ਰੋਪਰ ਟ੍ਰੇਨਿੰਗ ਜੋ ਹੋਈਆਂ ਨੇ ਈਵਨ ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ ਇਹਦੇ ਲਈ ਇੱਕ ਹਫਤੇ ਦੀ ਪ੍ਰੋਪਰ ਟ੍ਰੇਨਿੰਗ ਸਾਨੂੰ ਦਿੱਤੀ ਜਾਊਗੀ ਫਿਰ ਅਸੀਂ ਅਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਪਿਆ ਡਿਫਰੈਂਟੀਏਸ਼ਨ ਕੀ ਆ ਬੈਗ ਸਰ ਜਿਵੇਂ ইএফআইআর ਹੋਗੀ জিরো এফআইআর ਹੋਗੀ ਹੁਣ ਵਕੂਆ ਕਿਤੇ ਵੀ ਹੋ ਗਿਆ ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ ਚ ਜਾ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ ਉਹਦੀ এফআইআর ਲੋਜ ਹੋਗੀ ਤੇ ਉਹ ਅੱਗੇ ਟ੍ਰਾਂਸਫਰ ਹੋ ਜੂਗੀ ਈਜ਼ੀ ਹੋ ਜਾਊਗਾ ਤੁਸੀਂ ਇਲੈਕਟ੍ਰੋਨਿਕ ਮੀਨਸ ਦੇ ਨਾਲ ਦੇ ਸਕਦੇ ਹੋ ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਹੋਏ ਜਿੱਦੇ ਤੁਸੀਂ ਨਹੀਂ ਪਹੁੰਚ ਸਕਦੇ ਈਮੇਲ ਕਰ ਦੋ ਤੇਨ ਦਿਨਾਂ ਚ ਜਾ ਕੇ ਸਾਈਨ ਕਰ ਦੋ ਤੇ ਉਹ এফআইআর ਬਣ ਜੂਗੀ ਕਿਸੀ ਸਰ ਲੋਕਾਂ ਤੱਕ ਅਵੇਅਰ ਨਾ ਸਕੇ ਮੇ ਪਹੁੰਚੇਗੀ ਸਰ ਜਿਵੇਂ ਕਿ ਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟਰ ਗਵਰਨਮੈਂਟ ਦੀ ਐਪ ਆ e ਸੰਕਲਨ ਜਿਹਦੇ ਤੇ ਪ੍ਰੋਪਰ ਸਾਰੀ ਅਵੇਅਰਨੈਸ ਇਸ ਦੇ ਬਾਰੇ ਜੋ ਵੀ ਹੋਣੀ ਆ ਉਹ ਪਾਇਆ ਹੋਇਆ ਮਟੀਰੀਅਲ ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਆ